ਧਾਰਮਿਕ ਹੋਣਾ ਸਮਾਜਿਕ ਵਿਸ਼ਾ ਨਹੀਂ ਹੈ, ਨਿੱਜੀ ਵਿਸ਼ਾ ਹੈ। ਭਾਵ ਕਿ ਤੁਹਾਡੇ ਆਸ-ਪਾਸ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਜਾਂ ਤੁਹਾਡੇ ਪਰਿਵਾਰਕ ਮੈਂਬਰ ਧਾਰਮਿਕ ਹਨ ਜਾਂ ਨਹੀਂ ਹਨ, ਪਤੀ ਧਾਰਮਿਕ ਹੈ, ਪਤਨੀ ਨਹੀਂ ਹੈ, ਪਤਨੀ ਧਾਰਮਿਕ ਹੈ, ਪਤੀ ਨਹੀਂ ਹੈ, ਇਹ ਸਾਰਾ ਸਮਾਜਿਕ ਤਾਣਾ ਬਾਣਾ ਵੱਖਰਾ ਹੈ, ਪਰ ਧਾਰਮਿਕ ਹੋਣਾ ਇੱਕ ਨਿੱਜੀ ਮਸਲਾ ਹੈ। ਭਾਵ ਕਿ ਜੇਕਰ ਅਸੀਂ ਸਿੱਖਾਂ ਦੀ ਗੱਲ ਕਰੀਏ ਤਾਂ ਜੇਕਰ ਪਰਿਵਾਰ ਦੇ ਵਿੱਚ ਕਿਸੇ ਇੱਕ ਮੈਂਬਰ ਨੇ ਅੰਮ੍ਰਿਤਪਾਨ ਕੀਤਾ ਹੋਇਆ ਹੈ, ਖੰਡੇ ਦੀ ਪੌਲ ਲੈ ਕੇ ਸਿੱਖੀ ਦੀ ਦਾਤ ਲਈ ਹੋਈ ਹੈ ਤੇ ਬਾਕੀ ਕਿਸੇ ਮੈਂਬਰ ਨੇ ਨਹੀਂ ਲਈ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਸਿੱਖੀ ਦੀ ਪਾਲਣਾ ਨਹੀਂ ਕਰ ਸਕਦਾ। ਸਿੱਖੀ ਨਿੱਜੀ ਧਰਮ ਹੈ, ਤੁਸੀਂ ਇਕੱਲੇ ਹੀ ਬਿਨਾਂ ਕਿਸੇ ਪਰਿਵਾਰਕ ਮੈਂਬਰ ਦੇ ਤੁਸੀਂ ਸਿੱਖੀ ਦੀ ਪਾਲਣਾ ਕਰ ਸਕਦੇ ਹੋ। ਪਰ ਇੱਥੇ ਇੱਕ ਨੁਕਤੇ ਨੂੰ ਸਮਝਣ ਵਾਲੀ ਗੱਲ ਹੈ ਕਿ ਜੇਕਰ ਤੁਸੀਂ ਧਾਰਮਿਕ ਹੋ ਤਾਂ ਤੁਹਾਡੇ ਧਾਰਮਿਕ ਹੋਣ ਦਾ ਸਮਾਜ ਨੂੰ ਵੀ ਕੁਝ ਲਾਭ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਲਾਭ ਇਕੱਲੇ ਹੀ ਆਪਣੇ ਆਪ ਦੇ ਨਾਲ ਰੱਖ ਰਹੇ ਹੋ ਤਾਂ ਤੁਹਾਡੇ ਧਾਰਮਿਕ ਹੋਣ ਦਾ ਕੋਈ ਫਾਇਦਾ ਨਹੀਂ ਹੈ। ਤੁਹਾਡੇ ਚੰਗੇ ਹੋਣ ਦਾ ਸਮਾਜ ਨੂੰ ਲਾਭ ਜ਼ਰੂਰ ਮਿਲਣਾ ਚਾਹੀਦਾ ਹੈ। ਇਸ ਲਈ ਜੇਕਰ ਤੁਸੀਂ ਚੰਗੇ ਇਨਸਾਨ ਹੋ, ਚੰਗੇ ਧਾਰਮਿਕ ਵਿਅਕਤੀ ਹੋ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਚੰਗੇ ਗੁਣ ਸਮਾਜ ਦੇ ਵਿੱਚ ਵੀ ਵੰਡੋ ਤੇ ਤੁਹਾਡੇ ਆਸ-ਪਾਸ ਦੇ ਲੋਕਾਂ ਨੂੰ ਇਹ ਅਹਿਸਾਸ ਹੋਵੇ ਕਿ ਇਹ ਵਿਅਕਤੀ ਚੰਗਾ ਹੈ ਤੇ ਇਹ ਸਮਾਜ ਦੇ ਵਿੱਚ ਚੰਗਾ ਕੰਮ ਕਰ ਰਿਹਾ ਹੈ। ਤੁਸੀਂ ਨਿੱਜੀ ਤੌਰ ਤੇ ਧਾਰਮਿਕ ਹੋ ਕੇ ਬਹੁਤ ਚੰਗੇ ਹੋਵੋ, ਪਰ ਸਮਾਜਿਕ ਰੂਪ ਦੇ ਵਿੱਚ ਤੁਹਾਡਾ ਹੀ ਚੰਗਿਆਈਆਂ ਨਜ਼ਰ ਨਾ ਆਉਂਦੀਆਂ ਹੋਣ ਤਾਂ ਵੀ ਤੁਹਾਡੇ ਧਾਰਮਿਕ ਹੋਣ ਦਾ ਕੋਈ ਲਾਭ ਨਹੀਂ ਹੈ। ਇਸ ਲਈ ਜਦੋਂ ਤੁਸੀਂ ਧਰਮੀ ਬਣੋ ਤਾਂ ਅੰਦਰੋਂ ਬਾਹਰੋਂ ਨਿੱਜੀ ਤੌਰ ਤੇ ਅਤੇ ਸਮਾਜਿਕ ਤੌਰ ਤੇ ਪੂਰਨ ਰੂਪ ਦੇ ਵਿੱਚ ਧਾਰਮਿਕ ਬਣੋ। ਜਦੋਂ ਚੰਗੇ ਗੁਣਾਂ ਨੂੰ ਅਪਣਾਓ ਤਾਂ ਸਿਰਫ ਨਿੱਜੀ ਆਦਤਾਂ ਨੂੰ ਚੰਗੀਆਂ ਨਾ ਕਰੋ, ਸਮਾਜਿਕ ਆਦਤਾਂ ਵੀ ਚੰਗੀਆਂ ਕਰੋ। ਜੇਕਰ ਤੁਸੀਂ ਸਿੱਖ ਬਣ ਕੇ ਅੰਮ੍ਰਿਤ ਛਕ ਕੇ ਸਮਾਜ ਵਿੱਚ ਵਿਚਰ ਰਹੇ ਹੋ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਗਾਲਾਂ ਨਾ ਕੱਢੋ। ਇਹ ਨਾ ਹੋਵੇ ਕਿ ਤੁਸੀਂ ਗੁਰਦੁਆਰੇ ਜਾ ਕੇ ਸੇਵਾ ਕਰ ਰਹੇ ਹੋ, ਨਿਤਨੇਮ ਕਰ ਰਹੇ ਹੋ, ਧਾਰਮਿਕ ਤੌਰ ਦੇ ਉੱਤੇ ਨਿੱਜੀ ਜੀਵਨ ਬਹੁਤ ਉੱਚਾ ਗੁਜ਼ਾਰ ਰਹੇ ਹੋ, ਪਰ ਜਦੋਂ ਸਮਾਜ ਦੇ ਵਿੱਚ ਆਉਂਦੇ ਹੋ ਤਾਂ ਉਸ ਵੇਲੇ ਤੁਸੀਂ ਗਾਲਾਂ ਕੱਢ ਰਹੇ ਹੋਵੋ, ਉਸ ਵੇਲੇ ਤੁਸੀਂ ਠੱਗੀ ਕਰ ਰਹੇ ਹੋਵੋ, ਉਸ ਵੇਲੇ ਤੁਸੀਂ ਝੂਠ ਬੋਲ ਰਹੇ ਹੋਵੋ, ਤਾਂ ਤੁਹਾਡੇ ਧਾਰਮਿਕ ਹੋਣ ਦਾ ਕੋਈ ਫਾਇਦਾ ਨਹੀਂ ਹੈ। ਇਸ ਲਈ ਧਾਰਮਿਕ ਹੋਣਾ ਨਿੱਜੀ ਮਸਲਾ ਜ਼ਰੂਰ ਹੈ, ਪਰ ਤੁਹਾਡੇ ਧਾਰਮਿਕ ਹੋਣ ਦਾ ਸਮਾਜ ਨੂੰ ਵੀ ਬਹੁਤ ਫਾਇਦਾ ਹੋਣਾ ਚਾਹੀਦਾ ਹੈ। ਸਮਾਜ ਦੇ ਲਈ ਤੁਸੀਂ ਇੱਕ ਚੰਗੇ ਰੋਲ ਮਾਡਲ ਹੋਣੇ ਚਾਹੀਦੇ ਹੋ ਕਿ ਸਮਾਜ ਨੂੰ ਸੇਧ ਮਿਲੇ ਕਿ ਜਿਹੜਾ ਵੀ ਵਿਅਕਤੀ ਧਾਰਮਿਕ ਹੈ, ਉਹ ਇਹ ਚੰਗੇ ਗੁਣਾਂ ਦਾ ਧਾਰਨੀ ਹੁੰਦਾ ਹੈ ਤੇ ਉਹ ਵੀ ਇੱਕ ਚੰਗੇ ਧਾਰਮਿਕ ਬਣਨ ਦੇ ਲਈ ਪ੍ਰੇਰਿਤ ਹੋਣ, ਨਾ ਕਿ ਤੁਹਾਡੇ ਸਮਾਜਿਕ ਜੀਵਨ ਨੂੰ ਦੇਖ ਕੇ ਉਹ ਧਰਮ ਤੋਂ ਦੂਰ ਭੱਜਣ।